ਨੌਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ 350 ਸ਼ਤਾਬਦੀ ਨੂੰ ਮੁੱਖ ਰੱਖਦਿਆਂ ਅੱਜ ਪਾਤਸ਼ਾਹੀ ਨੌਵੀਂ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਪੰਜ ਪਿੰਡਾਂ ਦੀ ਸੰਗਤ ਇਕੱਠੀ ਹੋਈ ਹੈ। ਜੋ ਸਮਾਗਮ ਨੇ ਉਹ ਜੰਗੀ ਪੱਧਰ ਤੇ ਮਨਾਏ ਜਾਣੇ ਨੇ। ਮੀਟਿੰਗ ਦੇ ਵਿੱਚ ਕਾਫੀ ਵਿਚਾਰਾਂ ਹੋਈਆਂ ਨੇ, ਜਿਸ ਤਰ੍ਹਾਂ ਕਿ ਵਿਸ਼ਾਲ ਨਗਰ ਕੀਰਤਨ ਆ ਜਿਹੜਾ ਇਸ ਸਥਾਨ ਤੋਂ ਚੱਲਦਾ, ਉਸ ਦਾ ਰੂਟ ਆ ਜਿਹੜਾ ਇਸ ਵਾਰ ਚੇਂਜ ਕੀਤਾ ਗਿਆ। ਪਹਿਲਾਂ ਨਾਭਾ ਸ਼ਹਿਰ ਨੂੰ ਹੋ ਕੇ ਜਾਂਦਾ ਸੀ, ਪਰ ਨਾਭਾ ਸ਼ਹਿਰ ਦਾ ਰੂਟ ਆ ਜਿਹੜਾ ਇਸ ਵਾਰ ਸੰਗਤ ਵੱਲੋਂ ਕੱਟ ਦਿੱਤਾ ਗਿਆ। ਇਹ ਰੂਟ ਆ ਜਿਹੜਾ ਹੁਣ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਸਮਾਪਤੀ ਰੋਹਟਾ ਸਾਹਿਬ ਵਿਖੇ ਹੋਵੇਗਾ। ਸਭ ਤੋਂ ਪਹਿਲਾਂ ਇਹ ਨਗਰ ਕੀਰਤਨ ਰੋਹਟਾ ਸਾਹਿਬ ਵਿਖੇ ਜਾਵੇਗਾ ਤੇ ਰੋਹਟਾ ਸਾਹਿਬ ਤੋਂ ਰੋਹਟੀ ਮੌੜਾਂ, ਰੋਹਟੀ ਬਸਤਾ, ਛਿਆਲ, ਲਲੌਡਾ, ਘਮਰੌਦਾ ਤੇ ਮੰਡੌੜ ਪਿੰਡਾਂ ਚ ਨੂੰ ਹੁੰਦਾ ਹੋਇਆ ਸ਼ਾਮ ਨੂੰ ਵਾਪਸ ਹੋਵੇਗਾ। ਹੋਰ ਵੀ ਕਈ ਫੈਸਲੇ ਨੇ ਜਿਹੜੇ ਲਏ ਗਏ ਨੇ, ਜਿੱਥੇ ਕਿ ਐਸਜੀਪੀਸੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਵੀ ਇਸ ਵਾਰ ਸਮਾਗਮ ਨੂੰ ਜਿਹੜੇ ਗੁਰੂ ਘਰਾਂ ਦੇ ਵਿੱਚ ਮਨਾਏ ਜਾ ਰਹੇ, ਕਾਫੀ ਉਤਸ਼ਾਹ ਜਿਹੜਾ ਉਹ ਸੰਗਤਾਂ ਦੇ ਵਿੱਚ ਪਾਇਆ ਜਾ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੇ 350 ਸਾਲਾ ਸ਼ਤਾਬਦੀ ਦਿਹਾੜੇ ਨੂੰ ਮੁੱਖ ਰੱਖ ਕੇ ਪੰਜ ਪਿੰਡਾਂ ਦੀ ਮੀਟਿੰਗ ਬੁਲਾਈ ਗਈ ਸੀ, ਤਾਂ ਕਿ ਜੋ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਆਪਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਸਕੀਏ ਜੀ।
ਜੀ, ਕੀ ਕੀ ਪ੍ਰੋਗਰਾਮ ਉਲੀਕਿਆ ਗਿਆ ਇਹ 3 ਦਿਨ ਦੇ ਜਿਹੜੇ ਸਮਾਗਮ?
ਦੇਖੋ, 23 ਨਵੰਬਰ ਦਾ ਨਗਰ ਕੀਰਤਨ ਹੈ ਜੀ ਤੇ 24 ਤੇ 25 2 ਦਿਨ ਦੀਵਾਨ ਸਜਣਗੇ। ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਹੋਰ ਬੱਚਿਆਂ ਦੇ ਦਸਤਾਰ ਮੁਕਾਬਲੇ ਵਗੈਰਾ ਵੀ ਕਰਵਾਏ ਜਾਣਗੇ ਤੇ ਖੂਨਦਾਨ ਕੈਂਪ ਦੇ ਨਾਲ ਨਾਲ ਮੈਡੀਕਲ ਕੈਂਪ, ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ ਜੀ।
ਕੀ ਪੰਜਾਬ ਸਰਕਾਰ ਵੱਲੋਂ ਕੀ ਉੱਦਮ ਕੀਤਾ ਜਾ ਰਿਹਾ ਇਸ ਸਥਾਨ ਦੇ ਲਈ?
ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਇਹ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਤੇ ਇੱਥੇ ਹਰ ਇੱਕ ਸਾਲ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ, ਪਰ ਐਤਕੀ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖ ਕੇ ਜੰਗੀ ਪੱਧਰ ਤੇ ਹੋਰ ਚੜ੍ਹਦੀ ਕਲਾ ਦੇ ਨਾਲ ਮਨਾਉਣ ਵਾਸਤੇ ਪੰਜ ਪਿੰਡਾਂ ਤੋਂ ਸੰਗਤ ਬੁਲਾਈ ਹੈ, ਤਾਂ ਕਿ ਸੁਝਾਅ ਲੈ ਕੇ ਅਸੀਂ ਹੋਰ ਵਧੀਆ ਤਰੀਕੇ ਦੇ ਨਾਲ ਇਹਨੂੰ ਮਨਾ ਸਕੀਏ ਜੀ। ਮਹਾਰਾਜ ਦੇ 350 ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਪੰਜ ਪਿੰਡਾਂ ਦੀ ਨਗਰ ਪੰਚਾਇਤ ਤੇ ਪਤਵੰਤੇ ਸੱਜਣਾ ਦੀ ਅੱਜ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਸੁਝਾਅ ਲਏ ਗਏ ਹਨ ਕਿ ਆਪਾਂ ਕਿਸ ਤਰ੍ਹਾਂ ਹੋਰ ਵਧੀਆ ਢੰਗ ਦੇ ਨਾਲ ਸਤਿਗੁਰਾਂ ਦਾ ਇਹ ਜੋ ਸ਼ਹੀਦੀ ਸ਼ਤਾਬਦੀ ਦਿਹਾੜਾ ਆ ਰਿਹਾ ਉਹਨੂੰ ਮਨਾਈਏ। ਤੇ ਨਗਰ ਕੀਰਤਨ ਦਾ ਪ੍ਰਧਾਨ ਸਾਹਿਬ ਨੇ ਦੱਸੇ ਦਿੱਤਾ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦਾ ਜੋ ਇਹ ਸ਼ਹੀਦੀ ਸਮਾਗਮ ਆ ਰਿਹਾ ਉਹਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈਏ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਗੁਰਦੁਆਰਾ ਸਾਹਿਬ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਦੇ ਇਸ ਪ੍ਰੋਗਰਾਮ ਜਿਹੜਾ 350 ਸਾਲਾ ਅਸੀਂ ਮਨਾ ਰਹੇ ਹਾਂ, ਹਰੇਕ ਸਾਲ ਮਨਾ ਰਹੇ ਹਾਂ ਕਿ 350 ਸਾਲਾ ਆਇਆ ਹੈ, ਉਸ ਨੂੰ ਬੜੀ ਉਤਸ਼ਾਹ ਨਾਲ ਅਸੀਂ ਮਨਾਉਣ ਦਾ ਯਤਨ ਕੀਤਾ ਹੈ। ਅਤੇ ਐਤਕੀ ਅਸੀਂ ਨਗਰ ਕੀਰਤਨ ਦਾ ਜੋ ਰੂਟ ਹੈ ਉਸ ਨੂੰ ਨਾਭਾ ਨੂੰ ਕੱਟ ਮਾਰ ਕੇ ਅਸੀਂ ਇੱਧਰ ਪਿੰਡਾਂ ਦਾ ਹੋਰ 5-6 ਪਿੰਡਾਂ ਨੂੰ ਹੋਰ ਨਾਲ ਜੋੜਿਆ ਹੈ, ਤਾਂ ਕਿ ਅਸੀਂ ਇੱਥੋਂ ਚੱਲ ਕੇ ਰੋਹਟੀ ਮੌੜਾਂ, ਰੋਹਟੀ ਬਸਤਾ ਸਿੰਘ, ਇੱਛੇਵਾਲ, ਲਲੌਡਾ, ਘਮਰੌਦਾ, ਘਮਰੌਦੇ ਤੋਂ ਮੰਡੌੜ, ਮੰਡੌੜ ਤੋਂ ਹਿਆਣਾ, ਹਿਆਣੇ ਤੋਂ ਰੋਹਟੀ ਖਾਸ ਅਤੇ ਰੋਹਟੀ ਛੰਨਾ, ਵਾਪਸੀ ਰੋਹਟਾ ਪਿੰਡ ਹੋ ਕੇ ਵਾਪਸੀ ਆਪਣੇ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾ।